ਪਰ ਇੱਧਰ ਪੰਜਾਬ 'ਚ ਜੇਕਰ ਆਪਾਂ ਗੱਲ ਕਰਨੀ ਹੋਵੇ ਤਾਂ ਕਹਿੰਦੇ ਕਿ ਭਾਈ ਐਤਕੀਂ ਤਾਂ 70 ਪਾਰ ਪਹੁੰਚਾਉਣ ਦੇ ਲਈ, 70% ਤੋਂ ਉੱਪਰ ਪੋਲਿੰਗ ਕਰਾਉਣ ਦੇ ਲਈ ਕਹਿੰਦੇ ਪੰਜਾਬ ਚੋਣ ਕਮਿਸ਼ਨ ਨੇ ਕਮਰ ਕੱਸ ਲਈ। ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਕਰਕੇ ਹਟੇ ਹਾਂ ਕਿ ਛਬੀਲਾਂ ਲੱਗਣਗੀਆਂ, ਰੈੱਡ ਕਾਰਪੇਟ ਵਿਛਣਗੇ, ਕੂਲਰ ਪੱਖੇ ਲੱਗਣਗੇ। ਆਪਾਂ ਪਹਿਲਾਂ ਇੱਕ ਦਿਨ ਇਹ ਵੀ ਗੱਲ ਕਰਕੇ ਹਟੇ ਹਾਂ ਕਿ ਵਪਾਰੀਆਂ ਨਾਲ ਰਾਬਤਾ ਕੀਤਾ ਜਾ ਕੇ ਡਿਸਕਾਊਂਟ ਦਿਓ ਭਾਈ, ਢਾਬਿਆਂ 'ਤੇ, ਰੈਸਟੋਰੈਂਟਾਂ 'ਚ, ਜਾਂ ਫਿਰ ਮਤਲਬ ਕੱਪੜਿਆਂ ਦੀ ਖਰੀਦ 'ਤੇ, ਸੋ ਮਤਲਬ ਸ਼ਾਹੀ ਲੱਗੀ ਉਂਗਲੀ ਦਿਖਾਓ ਤੇ ਡਿਸਕਾਊਂਟ ਪਾਓ 25 ਤੋਂ 30%, ਉਹ ਵੀ। ਪਰ ਹੁਣ ਜਨਾਬ ਕਮਾਲ ਕੀਤਾ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਅਧੀਨ ਆਉਂਦੇ ਮੁਹਾਲੀ ਖੇਤਰ ਦੇ ਵਿੱਚ ਤੈਨਾਤ ਜਿਹੜੇ ਅਧਿਕਾਰੀ ਨੇ, ਖਾਸ ਕਰਕੇ ਜਿਨ੍ਹਾਂ ਨੇ ਵੋਟਾਂ ਪਾਉਣ ਦਾ ਕੰਮ ਕਰਨਾ ਹੈ, ਪੰਜਾਬ ਚੋਣ ਕਮਿਸ਼ਨ ਦੀ ਉਹ ਟੀਮ ਜਿਹੜੀ ਮੁਹਾਲੀ ਖੇਤਰ ਦਾ ਕੰਮ ਦੇਖਦੀ ਆ, ਇਸ ਖੇਤਰ ਦੇ ਵਿੱਚ ਇੱਕ ਪੋਲਿੰਗ ਬੂਥ ਅਜਿਹਾ ਹੋਏਗਾ ਕਿ ਜਿੱਥੇ ਤੁਸੀਂ ਏਅਰਪੋਰਟ 'ਤੇ ਜਾ ਕੇ ਵੋਟਾਂ ਪਾਓਗੇ। ਬਿਲਕੁਲ ਜੀ, ਵੈਸੇ ਮੁਹਾਲੀ ਦੇ ਵਿੱਚ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਹੈਗਾ, ਪਰ ਤੁਹਾਨੂੰ ਪੋਲਿੰਗ ਬੂਥ 'ਤੇ ਉਹਦਾ ਝਲਕਾਰਾ ਮਿਲੂਗਾ ਕਿ ਤੁਸੀਂ ਜਿਵੇਂ ਏਅਰਪੋਰਟ 'ਤੇ ਆਏ ਹੋ ਤੇ ਵੋਟਾਂ ਪਾ ਰਹੇ ਹੋ। ਬਿਲਕੁਲ ਜੀ, ਏਅਰਪੋਰਟ ਦੀ ਥੀਮ ਦੇ ਉੱਤੇ ਮੁਹਾਲੀ ਦੇ ਵਿੱਚ ਪੋਲਿੰਗ ਬੂਥ ਬਣਾਇਆ ਜਾ ਰਿਹਾ। ਬਕਾਇਦਾ ਤੌਰ 'ਤੇ ਉੱਥੇ ਆਉਣ ਵਾਲਿਆਂ ਦੇ ਲਈ, ਬੀਬੀਆਂ ਦੇ ਲਈ ਖਾਸ ਕਰਕੇ ਟੈਟੂ ਬਣਾਉਣਾ ਹੈ ਜਾਂ ਉਹ ਮਹਿੰਦੀ ਲਵਾਉਣੀ ਆ, ਉਹਦੀ ਵੀ ਸਕੀਮ ਹੈ। ਤੇ ਤੁਹਾਨੂੰ ਸਾਰੇ ਵੋਟਰਾਂ ਨੂੰ ਜਿਨ੍ਹਾਂ ਦੀ ਉਸ ਪੋਲਿੰਗ ਬੂਥ ਦੇ ਉੱਤੇ ਵੋਟ ਹੋਊਗੀ, ਵੋਟ ਪਾਉਣ ਜਾਓਗੇ ਤਾਂ ਕੁਲਫੀ ਖਾਣ ਨੂੰ ਵੀ ਮਿਲੂਗੀ। ਬੜਾ ਇਹ ਹੁਣ ਇਹ ਪੋਲਿੰਗ ਬੂਥ ਜਿਹੜਾ ਬਣਾਇਆ ਬਕਾਇਦਾ ਤੌਰ 'ਤੇ ਇੱਕ ਪ੍ਰਾਈਵੇਟ ਸਕੂਲ ਹੈ, ਉਸ ਸਕੂਲ ਦੀ ਬਿਲਡਿੰਗ ਲਈ ਹੈ, ਉਸ ਬਿਲਡਿੰਗ ਨੂੰ ਐਨ ਏਅਰਪੋਰਟ ਦੀ ਸ਼ੇਪ ਦਿੱਤੀ ਹੈ, ਏਅਰਪੋਰਟ ਦਾ ਡਿਜ਼ਾਈਨ ਦਿੱਤਾ ਹੈ ਕਿ ਤੁਹਾਨੂੰ ਐ ਅਹਿਸਾਸ ਹੋਊਗਾ ਅੰਦਰ ਵੜਦੇ ਹੀ ਕਿ ਤੁਸੀਂ ਏਅਰਪੋਰਟ 'ਚ ਦਾਖਲ ਹੋ ਰਹੇ ਹੋ। ਇਸ ਦੇ ਉੱਤੇ ਬਕਾਇਦਾ ਲਿਖਿਆ ਜੀ ਆਇਆਂ ਨੂੰ ਹੈ, ਤੇ ਉਹ ਤੋਂ ਬਾਅਦ ਲਿਖਿਆ ਕਿ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਉਡਾਨ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਹਵਾਈ ਅੱਡਾ, ਬਕਾਇਦਾ ਪੰਜਾਬੀ 'ਚ ਲਿਖਿਆ। ਤੇ ਇਹ ਤੋਂ ਬਾਅਦ ਫਿਰ ਤੁਹਾਡਾ ਸਵਾਗਤ ਹੋਊਗਾ, ਇੱਕ ਫੁੱਲਾਂ ਵਾਲਾ ਗੇਟ ਬਣਿਆ ਹੋਊਗਾ, ਤੁਸੀਂ ਉਹ ਗੇਟ ਰਾਹੀਂ ਜਿੱਦਾਂ ਹੀ ਅੰਦਰ ਜਾਓਗੇ ਤਾਂ ਰੈੱਡ ਕਾਰਪੇਟ ਦੇ ਉੱਤੇ, ਲਾਲ ਕਾਰਪੇਟ ਦੇ ਉੱਤੇ ਤੁਹਾਡਾ ਸਵਾਗਤ ਹੋਊਗਾ। ਤੇ ਉੱਧਰੋਂ ਤੁਹਾਡੇ ਅੰਦਰ ਵੜਦਿਆਂ ਹੀ ਫੁੱਲਾਂ ਵਾਲੇ ਗੇਟ 'ਚੋਂ ਢੋਲ ਵੱਜਣਾ ਸ਼ੁਰੂ ਹੋ ਜਾਊਗਾ ਤੁਹਾਡੇ ਸਵਾਗਤ ਲਈ। ਸੋ ਅੰਦਰ ਤੁਹਾਨੂੰ ਐਂ ਲੱਗੂਗਾ ਜਿਵੇਂ ਤੁਸੀਂ ਏਅਰਪੋਰਟ ਤੋਂ ਇੱਕ ਪਾਸੇ ਸਿਲਾਈ ਦਾ ਕੰਮ ਚੱਲ ਰਿਹਾ, ਕਢਾਈ ਦਾ ਕੰਮ ਚੱਲ ਰਿਹਾ, ਬੁਣਾਈ ਦਾ ਕੰਮ ਚੱਲ ਰਿਹਾ, ਇੱਦਾਂ ਪੰਜਾਬੀ ਸੱਭਿਆਚਾਰ ਨੂੰ ਪ੍ਰਤੀਤ ਕਰਦੀਆਂ ਕੁਝ ਉਹ ਸਟਾਲਜ਼ ਲੱਗੀਆਂ ਹੋਣਗੀਆਂ ਉੱਥੇ। ਤੇ ਉਹ ਤੋਂ ਬਾਅਦ ਫਿਰ ਕਹਿੰਦੇ ਜੀ ਤੁਹਾਨੂੰ ਬੈਠਣ ਦੇ ਲਈ ਉੱਥੇ ਪ੍ਰਬੰਧ ਹੋਊਗਾ, ਜਿਵੇਂ ਵੇਟਿੰਗ ਰੂਮਸ ਹੁੰਦੇ ਆ ਕਿ ਤੁਸੀਂ ਵੇਟ ਕਰ ਰਹੇ ਹੋ, ਅਜੇ ਤੁਹਾਡੀ ਮੰਨ ਲਓ ਬੋਰਡਿੰਗ ਪਾਸ ਮਿਲਣਾ ਹੈ ਜਾਂ ਅਜੇ ਜਹਾਜ਼ ਨੇ ਅਜੇ ਤੁਹਾਨੂੰ ਗੇਟ ਖੋਲ੍ਹਣਾ ਤੁਹਾਡਾ, ਸੋ ਇਸ ਲਈ ਕਹਿੰਦੇ ਫਿਰ ਉਹ ਵੇਟਿੰਗ ਹੋਊਗਾ। ਉੱਥੇ ਵੇਟਿੰਗ ਦੀ ਥਾਂ 'ਤੇ ਛਬੀਲ ਦਾ, ਪੱਖੇ ਦਾ, ਕੂਲਰ ਦਾ, ਜਲਜੀਰੇ ਦਾ, ਸਾਰੇ ਤਰ੍ਹਾਂ ਦੇ ਪਾਣੀਆਂ ਦੇ, ਕੁਝ ਪੀਣ ਖਾਣ ਦੇ ਪ੍ਰਬੰਧ ਕੀਤੇ ਨੇ। ਉਹ ਤੋਂ ਬਾਅਦ ਫਿਰ ਤੁਸੀਂ ਪਰਚੀ ਲੈਣ ਲਈ ਜਾਣਾ, ਪਰ ਉਹ ਪਰਚੀ ਨੂੰ ਐਂ ਬਣਾਇਆ ਗਿਆ ਕਿ ਜਿਵੇਂ ਤੁਹਾਨੂੰ ਬੋਰਡਿੰਗ ਪਾਸ ਮਿਲੂਗਾ।
ਉਹ ਬੋਰਡਿੰਗ ਪਾਸ ਦਾ ਅਹਿਸਾਸ ਹੋਊਗਾ ਤੁਹਾਨੂੰ ਜਦੋਂ ਤੁਸੀਂ ਉਹ ਹੈਲਪ ਡੈਸਕ ਤੇ ਜਾਓਗੇ। ਹੈਲਪ ਡੈਸਕ ਤੇ ਜਾ ਕੇ ਤੁਹਾਨੂੰ ਐਂ ਲੱਗੂਗਾ ਤੁਹਾਨੂੰ ਬੋਰਡਿੰਗ ਪਾਸ ਹਾਸਲ ਕਰ ਰਹੇ ਹੋ। ਬੋਰਡਿੰਗ ਪਾਸ ਰੂਪ ਦੇ ਵਿੱਚ ਪਰਚੀ ਹਾਸਲ ਕਰਕੇ ਜਦੋਂ ਵੋਟ ਪਾਉਣ ਲਈ ਤੁਸੀਂ ਵਧਣਾ, ਤਾਂ ਅਗਲਾ ਗੇਟ ਖੋਲ੍ਹਦਿਆਂ ਹੀ ਤੁਹਾਨੂੰ welcome ਕਹਿਣਗੇ ਏਅਰ ਹੋਸਟਸ ਦੀ ਡਰੈਸ ਦੇ ਵਿੱਚ ਖੜ੍ਹੀਆਂ ਬੱਚੀਆਂ। ਸੋ ਤੁਹਾਨੂੰ ਅਹਿਸਾਸ ਕਰਾਇਆ ਜਾਊਗਾ ਜਿਵੇਂ ਤੁਸੀਂ ਜਹਾਜ਼ ਦੇ ਅੰਦਰ ਆ ਗਏ। ਤੇ ਉਹ ਤੋਂ ਬਾਅਦ ਫਿਰ ਤੁਸੀਂ ਆਪਣੀ ਵੋਟ ਪਾਓਗੇ। ਵੋਟ ਪਾਉਣ ਤੋਂ ਬਾਅਦ ਨਿਸ਼ਾਨ ਲਵਾਓਗੇ। ਨਿਸ਼ਾਨ ਲਵਾ ਕੇ ਜਦੋਂ ਬਾਹਰ ਆਓਗੇ ਤਾਂ ਬਾਹਰ ਆਉਂਦਿਆਂ ਨੂੰ ਤੁਹਾਡਾ ਇੱਕ ਜਹਾਜ਼, ਪੂਰਾ ਜਹਾਜ਼ ਦਾ ਮਾਡਲ ਬਣਾਇਆ ਹੋਇਆ, ਉਹ ਤੁਹਾਡਾ ਇੰਤਜ਼ਾਰ ਕਰੇਗਾ। ਤੁਸੀਂ ਉਹ 'ਚ ਸੈਲਫੀ ਖਿਚਾ ਸਕਦੇ ਹੋ। ਉਹ ਸੈਲਫੀ ਪੁਆਇੰਟ ਬਣਾਇਆ। ਤੇ ਸੈਲਫੀ ਪੁਆਇੰਟ ਤੋਂ ਬਾਅਦ ਤੁਸੀਂ ਜਦੋਂ ਐਗਜ਼ਿਟ ਗੇਟ ਕੰਨੀ ਨੂੰ ਵਧਣਾ ਤਾਂ ਉੱਥੇ ਫਿਰ ਮਹਿੰਦੀ ਵਾਲੇ, ਟੈਟੂ ਬਣਾਉਣ ਵਾਲੇ ਜਾਂ ਚਿਪਕਾਉਣ ਵਾਲਾ ਟੈਟੂ ਜਿਹੜਾ ਹੁੰਦਾ ਉਹ ਵਾਲੇ, ਉਹ ਸਾਰੇ ਬੈਠੇ ਹੋਣਗੇ ਤੇ ਤੁਸੀਂ ਆਪਣੀ ਉਂਗਲੀ ਦਿਖਾਉਣੀ ਹੈ ਕਿ ਦੇਖੋ ਜੀ ਮੈਂ ਵੋਟ ਪਾਇਆ। ਤੇ ਫਿਰ ਚਾਹੇ ਬੀਬੀਆਂ ਮਹਿੰਦੀ ਲਵਾਉਣ, ਟੈਟੂ ਚਿਪਕਾਉਣ। ਤੇ ਫਿਰ ਉਹ ਤੋਂ ਜਿੱਦਾਂ ਹੀ ਉਹ ਤੋਂ ਗਾਹਾਂ ਵਾਲੇ ਬਾਹਰ ਆਉਂਗੇ, ਗੇਟ ਖੋਲ੍ਹਣ ਤੋਂ ਪਹਿਲਾਂ ਉੱਥੇ ਕੁਲਫੀਆਂ ਦੀ ਸਟਾਲ ਲੱਗੀ ਹੋਊਗੀ, ਉੱਥੇ ਵੀ ਉਂਗਲੀ ਦਿਖਾਓ ਤੇ ਕੁਲਫੀ। ਸੋ ਇੱਕ ਏਅਰਪੋਰਟ ਤੇ ਵੋਟਾਂ ਪੈਣ ਦਾ ਅਹਿਸਾਸ ਇਹ ਮੁਹਾਲੀ 'ਚ ਹੋਣ ਜਾ ਰਿਹਾ। ਕੋਸ਼ਿਸ਼ਾਂ ਇਹੀ ਨੇ ਵੱਖੋ ਵੱਖ ਪੰਜਾਬ ਦੇ ਵਿੱਚ ਹੋਰ ਕਈ ਥਾਵਾਂ ਤੇ ਆਪਾਂ ਜਿਵੇਂ ਗੱਲ ਕਰ ਰਹੇ ਹਾਂ, ਇਸ ਵਾਰ ਸੱਦੇ ਪੱਤਰ ਘਰੇ ਭੇਜੇ ਗਏ ਨੇ ਤੇ ਸਕੈਨਰ ਨੇ ਬਕਾਇਦਾ। ਸੋ ਪੰਜਾਬ ਦੀ ਚੋਣ ਕਮਿਸ਼ਨ ਦੀ ਟੀਮ ਐਤਕੀਂ ਬੜੀ, ਦੇਖੋ ਇਹ ਡਿਊਟੀ ਹਰੇਕ ਨੇ ਕਰਨੀ ਆ, ਪਰ ਇੱਕ ਇਸ ਤਰੀਕੇ ਦੀ ਡਿਊਟੀ ਕਿ ਜਿਹੜੀ ਮਿਸਾਲ ਬਣ ਜਾਵੇ, ਉਹ ਤਰੀਕਾ ਨਿਭਾਇਆ ਜਾ ਰਿਹਾ ਤਾਂ ਕਿ ਪੰਜਾਬ 'ਚ ਪੋਲਿੰਗ ਵੱਧ ਹੋਵੇ। ਬਿਲਕੁਲ ਜੀ, ਅਸੀਂ ਵੀ ਅਪੀਲ ਕਰਦੇ ਹਾਂ ਕਿ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਕਿਹਨੂੰ ਪਾਉਣੀ ਹੈ, ਕਿਹਨੂੰ ਨਹੀਂ, ਇਹ ਤੁਹਾਡਾ ਅਧਿਕਾਰ ਖੇਤਰ ਹੈ, ਪਰ ਵੋਟ ਪਾਉਣ ਜ਼ਰੂਰ ਨਿਕਲਿਓ।